ਬੇਸ਼ੁਮਾਰ ਅਥਾਹ ਅਗਣਤ ਅਤੋਲੇ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਉਹ ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰਿਓ। ਮਹਾਰਾਜ ਦਾ ਬਚਨ ਹੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਬਿਨਾਂ ਭਾਗਾਂ ਤੋਂ ਸੰਗਤ ਵਿੱਚ ਆ ਕੇ ਕੋਈ ਬਹਿ ਨਹੀਂ ਸਕਦਾ। ਬੜੇ ਵੱਡੇ ਭਾਗ ਹੁੰਦੇ ਆ ਜੋ ਗੁਰੂ ਦੀ ਗੋਦ 'ਚ ਆ ਕੇ ਬੈਠਦਾ ਹੈ। 43 ਨੰਬਰ ਸ਼ਲੋਕ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਤੋਂ ਸਰਵਣ ਕੀਤਾ ਹੈਗਾ। 42 ਨੰਬਰ ਤੱਕ ਆਪਾਂ ਕੱਲ ਵਿਚਾਰ ਕੀਤੀ ਸੀ। ਜਿਹੜੇ ਦੋ ਸ਼ਲੋਕ ਆਪਾਂ ਵਿਚਾਰੇ ਸੀਗੇ, ਝੂਠੈ ਮਾਨ ਕਹਾਂ ਕਰੈ ਜਗ ਸੁਪਨੈ ਜਿਉ ਜਾਨ, ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈ ਰੀਤ। ਅੱਗੇ ਅੱਜ ਜਿਸ ਤਰ੍ਹਾਂ ਮਹਾਰਾਜ ਵਿਚਾਰ ਦੇਣਗੇ, ਗੁਰੂ ਮਹਾਰਾਜ ਕਿਰਪਾ ਕਰਨ ਤੇ ਆਪ ਸਾਰਿਆਂ ਸੰਗਤਾਂ ਅਸੀਸ ਦਿਓ, ਉਚਾਰਨ ਕਰੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ। ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਜਿਹ ਘਟ ਸਿਮਰਨ ਰਾਮ ਕੋ, ਘਟ ਕਹੀਏ ਹਿਰਦਾ, ਜਿਹੜੇ ਹਿਰਦੇ ਵਿੱਚ ਪ੍ਰਮਾਤਮਾ ਦਾ ਸਿਮਰਨ ਹੈ, ਪ੍ਰਮਾਤਮਾ ਦਾ ਨਾਮ ਹੈ, ਸੋ ਨਰ ਮੁਕਤਾ ਜਾਨ। ਨਰ ਕੇ ਉਹ ਮਨੁੱਖ ਨੂੰ ਮੁਕਤਾ ਜਾਣਨਾ ਕਰੋ। ਜਿਹ ਘਟ ਸਿਮਰਨ ਰਾਮ ਕੋ, ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ ਤੇ ਉਹ ਮਨੁੱਖ ਨੂੰ ਤੁਸੀਂ ਮੁਕਤ ਜਾਣਨਾ ਸਮਝੋ। ਤੇ ਉਹਦੀ ਅਵਸਥਾ ਕੀ ਹੈ? ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਉਹ ਮਨੁੱਖ ਤੇ ਪ੍ਰਮਾਤਮਾ ਦੇ ਵਿੱਚ ਫਿਰ ਕੋਈ ਭੇਦ ਨਹੀਂ ਰਹਿ ਜਾਂਦਾ, ਇਹ ਤੂੰ ਸੱਚੀ ਕਰਕੇ ਗੱਲ ਮੰਨ ਲਾ। ਅੱਜ ਜਿਹੜੀ ਵਿਚਾਰ ਕੀਤੀ ਹੈ, ਉਹ ਕੀਤੀ ਹੈ ਜਿਹਦੇ ਪਰਮਾਤਮਾ ਨਾਲ ਜਿਹੜਾ ਜੁੜਿਆ ਹੈਗਾ। ਤੇ ਆਪਾਂ ਦੋ ਜਿਹੜੇ ਕੱਲ ਸ਼ਲੋਕ ਵਿਚਾਰੇ ਸੀਗੇ, 41 ਤੇ 42, ਝੂਠੈ ਮਾਨ, ਪਰ ਜੱਗ ਦੀ ਜਿਹੜੀ ਅਵਸਥਾ ਹੈ, ਝੂਠੈ ਮਾਨ ਕਹਾਂ ਕਰੈ ਜਗ ਸੁਪਨੈ ਜਿਉ ਜਾਣ, ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਣ। ਸੰਸਾਰ ਹੈ ਤਾਂ ਮਿੱਥ ਹੈ, ਪਰ ਇਹਨੂੰ ਸੱਚ ਕਰਕੇ ਮੰਨੀ ਬੈਠਾ ਮਨੁੱਖ। ਕਿਵੇਂ ਸੁਰਤੀ ਲੱਗੀ ਹੈ, ਉਹ ਪੜਿਆ ਸੀ ਨਾ ਸਵਈਏ ਚ ਬੀਬੀ ਨੇ, ਹਨਾ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਮਾਇਆ ਨੇ ਭਰਮਾ ਲਿਆ, ਹਨਾ, ਮਾਇਆ ਦੇ ਭਰਮ ਕਰਕੇ ਤੇ ਇਹ ਸੱਚ ਲੱਗਣ ਲੱਗ ਗਿਆ। ਉਹਨਾਂ ਵਾਸਤੇ ਫਿਰ ਇਹ ਰਹਿਣਾ ਪਰਿਵਾਰ 'ਚ ਹੈ, ਇਹ ਵੀ ਨਹੀਂ ਨਿਰਾਸ਼ ਵੀ ਨਹੀਂ ਕਰਦੇ, ਇਹ ਵੀ ਨਾ ਪਰਿਵਾਰ ਛੱਡਣਾ। ਹਾਂ, ਪਰਿਵਾਰ 'ਚ ਰਹਿੰਦਿਆਂ ਤੁਸੀਂ ਵਿਕਾਰਾਂ ਤੋਂ ਬਚ ਕੇ ਰਹਿਣਾ। ਪਰਿਵਾਰ ਪਾਲਣਾ ਤੁਹਾਡਾ ਫਰਜ਼ ਹੈ, ਪਰ ਕਿਰਤ ਧਰਮ ਦੀ ਕਰਕੇ ਲਿਆਉਣੀ ਹੈ, ਠੱਗੀ ਨਹੀਂ ਮਾਰਨੀ।
ਰਹਿਣਾ ਪਰਿਵਾਰ 'ਚ ਹੈ। ਤੇ ਮਹਾਰਾਜ ਕਹਿੰਦੇ ਇਹਦੇ ਪਰਿਵਾਰ ਦੇ ਵਿੱਚ ਰਹਿੰਦਿਆਂ ਤੂੰ ਝੂਠ ਤੋਂ ਬਚਣਾ ਤੇ ਹੰਕਾਰ ਤੋਂ ਬਚਣਾ। ਗਰਬ ਕਰਤ ਹੈ ਦੇਹ ਕੋ ਬਿਨਸੈ, ਜਿਹੜੇ ਹੰਕਾਰ ਕਰਦਾ ਤੂੰ ਦੇਹ ਦਾ, ਇਹਨੇ ਛਿਨ 'ਚ ਬਿਨਸ ਜਾਣਾ। ਇਹ ਤੈਨੂੰ ਜਦੋਂ ਯਾਦ ਆਊਗਾ, ਜਿਹੜਾ ਸੰਸਾਰ ਦਾ ਜਿਹੜਾ ਜੀਵਨ ਬਣਿਆ, ਜਿਹਨੂੰ ਗੁਰੂ ਨਾਨਕ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਮਹਾਰਾਜ ਕਹਿੰਦੇ ਮਾਇਆ ਮੋਹ ਸਗਲ ਜਗ ਛਾਇਆ। ਇਹ ਮਾਇਆ ਦੇ ਮੋਹ ਵਿੱਚ ਸਾਰਾ ਜਗ ਛਾਇਆ ਹੋਇਆ। ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੁਭਾਇਆ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਇਹ ਸਾਰਾ ਕੁਝ ਆਪਣਾ ਲੱਗਦਾ, ਉਹ ਜਿਹੜਾ ਆਪਣਾ ਉਹ ਪਰਾਇਆ ਲੱਗਦਾ ਹੈਗਾ। ਤੁਸੀਂ ਦੇਖ ਲਓ ਆਪਾਂ ਕਿੰਨੇ ਬੈਠੇ, ਕਿੰਨੇ ਬੰਦਿਆਂ ਦੇ ਜਪਜੀ ਸਾਹਿਬ ਕੰਠ ਹੈ। ਬਹੁਤੇ ਬੰਦਿਆਂ ਦੇ ਮੂਲ ਮੰਤਰ ਕੰਠ ਨਹੀਂ ਹੁੰਦਾ, ਕਿੰਨਿਆਂ ਦੇ ਅਰਦਾਸ ਕੰਠ ਹੈ, ਰੋਜ਼ ਸੁਣਦੇ ਆ ਨਾ, ਕਿਉਂ ਨਹੀਂ ਯਾਦ ਹੁੰਦੀ? ਧੀਆਂ ਦੇ, ਪੁੱਤਰਾਂ ਦੇ, ਮਾਮੇ ਨਾਨਿਆਂ ਦੇ, ਦੋਹਤਿਆਂ ਦੂਤਿਆਂ ਦੇ ਸਾਰੇ ਨਾਮ ਯਾਦ ਹੈ। ਕਰ ਲਿਓ ਕਦੇ ਅੰਦਰ ਬਹਿ ਕੇ ਨਾ ਵਿਚਾਰਿਓ ਹੈ, ਕਿੰਨੀ ਸਿਮਰਤੀ ਦੇ ਵਿੱਚ ਯਾਦਾਂ ਨੇ। ਜਿਹੜੇ ਤੁਸੀਂ ਬੱਚੇ ਦੇਖੇ ਵੀ ਨਹੀਂ ਉਹਦਾ ਵੀ ਨਾਂ ਤੁਹਾਡੇ ਯਾਦ ਹੈ, ਦੋਹਤਾ ਪੋਤਾ ਪੜੋਤਾ ਕੋਈ ਹੋਵੇ ਨਾ। ਪਰ ਸਿੱਖ ਰੋਜ਼ ਅਰਦਾਸ ਸੁਣਦਾ ਹੈ, ਦੋ ਵੇਲੇ ਸੁਣਦਾ, ਇਹ ਯਾਦ ਕਿਉਂ ਨਹੀਂ ਹੁੰਦੀ? ਕਿਉਂਕਿ ਚਿੱਤ ਨਹੀਂ ਲੱਗਿਆ। ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੁਭਾਇਆ, ਸੁਤ ਕੰਚਨ ਸਿਉ ਹੇਤ ਵਧਾਇਆ। ਇਹਦੇ 'ਚ ਹੇਤ ਹੈ, ਪੁੱਤ 'ਚ, ਇਸਤਰੀ 'ਚ, ਸੰਬੰਧੀਆਂ 'ਚ, ਮਾਇਆ 'ਚ, ਉਹ ਯਾਦ ਰਹਿੰਦੀ ਹੈ। ਘਰ ਦੀਆਂ ਕਿੰਨੀਆਂ ਚੀਜ਼ਾਂ ਨੇ, ਹਰ ਚੀਜ਼ ਤੇਰੇ ਯਾਦ ਹੈ। ਤੂੰ ਅਰਦਾਸ ਰੋਜ਼ ਸੁਣਦਾ, ਤੈਨੂੰ ਅਰਦਾਸ ਯਾਦ ਨਹੀਂ ਹੋਈ, ਦਸੇ ਗੁਰੂਆਂ ਦੇ ਨਾਂ ਯਾਦ ਨਹੀਂ ਹੋਏ। ਕਿਉਂ ਨਹੀਂ ਹੋਏ? ਚਿੱਤ ਨਹੀਂ ਲੱਗਿਆ। ਸਭ ਕੁਝ ਆਪਣਾ, ਇੱਕ ਉਹ ਜਿਹੜਾ ਪਰਾਇਆ ਉਹ ਯਾਦ ਹੀ ਨਹੀਂ ਆਉਂਦਾ ਹੁੰਦਾ, ਆਪਣਾ ਯਾਦ ਆਉਂਦਾ ਹੈਗਾ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਰਾਮ ਦਾ ਨਾਮ ਵਸਿਆ, ਇਹਦੇ ਵਿੱਚ ਕੁਝ ਨਾ ਕੁਝ ਤਾਂ ਵਸਣਾ ਹੀ ਹੈ। ਜੇ ਨਾਮ ਨਹੀਂ ਵਸੂਗਾ ਫਿਰ ਸੰਸਾਰ ਵਸੂਗਾ, ਜਾਂ ਸੰਸਾਰ ਦੀ ਯਾਦ ਆਊਗੀ ਤੇ ਜਾਂ ਨਿਰੰਕਾਰ ਦੀ ਯਾਦ ਆਊਗੀ। ਜੇ ਸਿਮਰਨ ਚੱਲਦਾ ਰਹੇ ਫਿਰ ਸੰਸਾਰ ਦੇ ਜਿਹੜੇ ਵਿਕਾਰ ਨੇ ਉਹਨਾਂ ਤੋਂ ਮਨੁੱਖ ਬਚ ਜਾਂਦਾ ਤੇ ਜਿਉਂਦੇ ਜੀ ਮੁਕਤ ਹੋ ਜਾਂਦਾ। ਜਿਹੜਾ ਸੰਸਾਰ 'ਚ ਰਹਿੰਦਿਆਂ ਨਿਰੰਕਾਰ ਦਾ ਚਿੰਤਨ ਕਰਦਾ ਹੈ, ਫਿਰ ਉਹਦੇ ਜਿਹੜੇ ਸੰਸਾਰ ਦੇ ਵਿਕਾਰ ਨੇ ਜਿਨ੍ਹਾਂ ਵਿੱਚ ਮਨੁੱਖ ਭੁੱਲਿਆ ਹੋਇਆ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਜਿਹੜਾ ਪਰਮਾਤਮਾ ਦੇ ਸਿਮਰਨ ਨਾਲ ਜੁੜਦਾ ਹੈ ਫਿਰ ਉਹ ਸੰਸਾਰ ਦੇ ਵਿਕਾਰਾਂ ਦੀ ਉਹਨੂੰ ਸਮਝ ਆ ਜਾਂਦੀ ਹੈ। ਫਿਰ ਉਹ ਜੀਵਨ ਜਿਉਂਦਿਆਂ ਆਪਣੇ ਜੀਵਨ ਨੂੰ ਪਵਿੱਤਰ ਕਰ ਲੈਂਦਾ ਹੈ। ਤਿੰਨ ਸ਼ਲੋਕ ਆਪਾਂ ਇਸੇ ਸੰਬੰਧ ਨਾਲ, ਮੁਕਤੀ ਨਾਲ ਸੰਬੰਧਿਤ ਪਹਿਲਾਂ ਪੜ੍ਹ ਕੇ ਆਏ ਆਂਗੇ। ਸ਼ਲੋਕ ਨੰਬਰ 15, 14 ਤੇ 19। ਉਸਤਤ ਨਿੰਦਿਆ ਨਾਹੇ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੈ ਜਾਨ। ਮੁਕਤੀ ਕਿਵੇਂ ਮਿਲੂ? ਉਸਤਤ ਨਿੰਦਿਆ ਦੋਨੇ ਛੱਡ ਦੇ। 15 ਨੰਬਰ ਸ਼ਲੋਕ ਆਪਾਂ ਵਿਚਾਰ ਕੇ ਆਏ ਹਾਂ। ਮੁਕਤ ਕੌਣ ਹੈ? ਜਿਹਦੇ ਜੀਵਨ ਚੋਂ ਉਸਤਤ ਨਿਕਲ ਗਈ। ਉਸਤਤ ਬੰਦਾ ਕਰਦਾ ਚਾਪਲੂਸੀ ਕਰਕੇ, ਲੋਭ ਕਰਕੇ ਜਾਂ ਡਰ ਕਰਕੇ, ਤੇ ਨਿੰਦਿਆ ਕਰਦਾ ਈਰਖਾ ਕਰਕੇ। 15 ਨੰਬਰ ਵਿਚਾਰਿਆ, ਉਸਤਤ ਨਿੰਦਾ ਨਾਹੇ ਜੇ ਕੰਚਨ ਲੋਭ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੈ ਜਾਨ। ਮੁਕਤ ਕਦੋਂ ਹੋਵੋਗੇ? ਜਦੋਂ ਇਹਨਾਂ ਵਿਕਾਰਾਂ ਨੂੰ ਛੱਡਿਆ।
ਇਹ ਕਦੋਂ ਛੱਡੇ ਜਾਣੇ ਆ? ਜਦੋਂ ਜਿਹ ਘਟ ਸਿਮਰਨ ਰਾਮ ਕੋ। ਹੁਣ ਜਿਹੜਾ 15 ਨੰਬਰ ਸ਼ਲੋਕ ਵਿਚਾਰੇ, ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਜਿਹਦੇ ਖੁਸ਼ੀ ਆਈ ਹੈ ਉਹ ਨੱਚਣ ਨਹੀਂ ਲੱਗਦਾ, ਤੇ ਗਮੀ ਆਈ ਹੈ ਉਹ ਬੈਣ ਨਹੀਂ ਪਾਉਣ ਲੱਗਦਾ, ਉਹ ਮੁਕਤ ਹੈ। ਖੁਸ਼ੀ ਆਉਂਦੀ ਹੈ ਉਹਦੇ ਅੰਦਰੋਂ ਕਈ ਵਾਰੀ ਜਿਹੜੇ ਭਲੇ ਪੁਰਸ਼ ਹੈ ਉਹ ਖੁਸ਼ੀ ਦੇ ਉਹ ਚੀਕ ਨਿਕਲ ਜਾਂਦੇ, ਮਹਾਰਾਜ ਇਹ ਤੂੰ ਕੀ ਕਲਾ ਕਰਤੀ, ਅੰਦਰੋਂ ਬੈਰਾਗ ਪੈਦਾ ਹੋ ਜਾਂਦਾ ਹੈ, ਇੰਨੇ ਦੇ ਮੈਂ ਤਾਂ ਕਾਬਲ ਨਹੀਂ ਸੀ। ਤੁਸੀਂ ਵਿਚਾਰੋ ਗੁਰੂ ਰਾਮਦਾਸ ਮਹਾਰਾਜ ਨੂੰ ਜਦੋਂ ਤਖਤ ਤੇ ਬਹਾਇਆ ਨਾ, ਤੇ ਤਖਤ ਤੇ ਬਹਾ ਕੇ ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਵੀ ਪੁਰਖਾ ਕੁਝ ਬੋਲ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਤੇ ਫਿਰ ਅੱਖਾਂ ਦੇ ਵਿੱਚ ਨੀਰ ਆ ਜਾਂਦਾ ਗੁਰੂ ਰਾਮਦਾਸ ਮਹਾਰਾਜ ਦੇ, ਹਨਾ। ਤੇ ਫਿਰ ਬੋਲਦੇ ਕੀ ਆ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ। ਹੇ ਗੁਰੂ ਪਿਤਾ, ਮੈਂ ਤੁਹਾਨੂੰ ਕੀ ਦੱਸਾਂ ਆਪਦੀ ਅਵਸਥਾ, ਤੁਸੀਂ ਜਾਣਦੇ ਤਾਂ ਹੈਗੇ ਹੋ, ਅਸੀਂ ਰੁਲਦੇ ਫਿਰਦੇ ਕੀੜਿਆਂ ਦੀ ਨਿਆਈਂ ਸੀ, ਤੁਸੀਂ ਬਾਦਸ਼ਾਹ ਬਣਾਤਾ, ਬੈਠਾ ਸੋਢੀ ਪਾਤਸ਼ਾਹ। ਉਹ ਫਿਰ ਅੱਖਾਂ 'ਚੋਂ ਪਾਣੀ ਆ ਜਾਂਦਾ, ਮਹਾਰਾਜ ਇਹ ਤੁਸੀਂ ਕਲਾ ਕੀ ਵਰਤਾਤੀ। ਜਿਹੜਾ ਗੁਰਮੁਖ ਹੈ ਉਹ ਜਦੋਂ ਖੁਸ਼ੀ ਆਉਂਦੀ ਹੈ, ਕੁਝ ਬਖਸ਼ਿਸ਼ ਕਰਦਾ ਨਾ, ਉਹਦੀਆਂ ਅੱਖਾਂ 'ਚ ਨੀਰ ਆ ਜਾਂਦਾ, ਮਹਾਰਾਜ ਮੇਰੇ ਪਾਇਆਂ ਤਾਂ ਕੋਈ ਹੈ ਨਹੀਂ ਸੀ, ਅਸੀਂ ਤਾਂ ਰੁਲਦੇ ਫਿਰਦੇ ਸੀ। ਜਿਹੜਾ ਸੰਸਾਰੀ ਮਨੁੱਖ ਹੈ ਉਹ ਨੱਚੂਗਾ, ਟੱਪੂਗਾ, ਦੀਪਮਾਲਾ ਕਰੂਗਾ, ਸਾਰਿਆਂ ਨੂੰ ਦੱਸੂਗਾ ਮੈਨੂੰ ਆ ਪ੍ਰਾਪਤ ਹੋਇਆ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੈ ਜਾਨ। ਤੇ ਤੀਜਾ ਸ਼ਲੋਕ ਆਪਾਂ ਵਿਚਾਰਿਆ ਸੀ, ਜਿਹ ਪ੍ਰਾਣੀ ਹਉਮੈ ਤਜੈ, 19 ਨੰਬਰ ਸ਼ਲੋਕ। ਜਿਹੜੇ ਪ੍ਰਾਣੀ ਦੇ ਜੀਵਨ ਚੋਂ ਹਉਮੈ ਖਤਮ ਹੋਇਆ, ਜਿਹ ਪ੍ਰਾਣੀ ਹਉਮੈ ਤਜੈ ਕਰਤਾ ਰਾਮ ਪਛਾਣ, ਤੇ ਪ੍ਰਮਾਤਮਾ ਦੇ ਨਾਮ ਦੀ ਪਛਾਣ ਕਰ ਲੈਂਦਾ ਹੈਗਾ। ਕਹੋ ਨਾਨਕ ਬਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਹੁਣ ਅੱਜ ਮਹਾਰਾਜ ਕਹਿੰਦੇ ਜੇ ਤੇਰੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਆ ਗਿਆ ਨਾ, ਤੇ ਫਿਰ ਤੇਰੇ ਜੀਵਨ ਦੇ ਵਿੱਚੋਂ ਵਿਕਾਰ ਚਲੇ ਜਾਣੇ ਤੇ ਤੂੰ ਜਿਉਂਦੇ ਜੀ ਮੁਕਤ ਹੋ ਜਾਣਾ। ਤੇ ਵਿਕਾਰ ਆਪਾਂ ਸੁਖਮਨੀ ਸਾਹਿਬ 'ਚ ਵਿਚਾਰਿਆ ਸੀਗਾ, ਮਿਥਿਆ ਨਾਹੀ ਰਸਨਾ ਪਰਸ, ਫਿਰ ਉਹ ਜੀਭ ਤੋਂ ਝੂਠ ਨਹੀਂ ਬੋਲਦਾ, ਗੁਰੂ ਗੁਰੂ ਜਪਦਾ। ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਪਰਤਰੈ ਰੂਪ ਨ ਪੇਖੈ ਨੇਤਰ, ਰੂਪ ਤਾਂ ਦੇਖਦਾ ਪਰ ਨਿਗਾਹ ਮੈਲੀ ਨਹੀਂ ਕਰਦਾ। ਦੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੇ। ਨਿਜ ਨਾਰੀ ਸੰਗ ਨੇਹੁ ਤੁਮ ਨਿਤ ਬਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ। ਪਰਾਈ ਇਸਤਰੀ ਦਾ ਖਿਆਲ ਸੁਪਨੇ ਵਿੱਚ ਵੀ ਨਾ ਆਵੇ, ਇਹ ਸਿੱਖ ਹੈ। ਪਰਤਰੈ ਰੂਪ ਨ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਪਿਆਰ ਦੇ ਨਾਲ ਸੰਗਤ ਕਰਦਾ ਹੈ। ਕਰਨ ਨ ਸੁਣੈ ਕਾਹੂ ਕੀ ਨਿੰਦਾ, ਉਸਤਤ ਨਿੰਦਿਆ ਨਾਹਿ ਜੇ। ਆਪਦੀ ਮਨੁੱਖ ਉਸਤਤ ਸੁਣਨਾ ਚਾਹੁੰਦਾ ਹੈ ਤੇ ਗਵਾਂਢੀ ਦੀ ਨਿੰਦਿਆ ਸੁਣਨਾ ਚਾਹੁੰਦਾ। ਗਵਾਂਢੀ ਦੀ ਨਿੰਦਿਆ ਬੜੀ ਪਿਆਰੀ ਲੱਗਦੀ ਹੈ। ਜੀਵਨ ਕਦੇ ਬਹਿ ਕੇ ਵਿਚਾਰਿਓ ਵੀ ਦਿਨੇ ਆਪਾਂ ਕੀ ਗੱਲਾਂ ਕਰਦੇ ਹਾਂ, ਉਹਦੇ 'ਚ ਕਿਸੇ ਦੀ ਉਸਤਤ ਹੈ। ਸੱਸ ਨੂੰਹ ਦੀ ਨਿੰਦਿਆ ਕਰਦੀ ਹੈ ਤੇ ਨੂੰਹ ਸੱਸ ਦੀ ਕਰਦੀ ਹੈ। ਤੇ ਜਿਹੜੀ ਉਹ ਹੈ ਮਾਂ ਹੈ, ਉਹ ਆਪਦੀ ਧੀ ਨੂੰ ਵਡਿਆਈ ਜਾਂਦੀ ਹੈ, ਸੱਸ ਨੂੰ ਨਿੰਦੀ ਜਾਂਦੀ ਹੈ। ਇਹ ਸਾਰਾ ਬੜਾ ਵਰਤਾਰਾ ਸੂਖਸ਼ਮ ਹੈ। ਸਮਝ ਕਦੋਂ ਆਊ? ਜਦੋਂ ਪਰਮਾਤਮਾ ਦਾ ਨਾਮ ਵਸ ਗਿਆ ਹਿਰਦੇ 'ਚ।
ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਉਹ ਕਦੋਂ ਸੁਣਨੋਂ ਹਟੂ? ਜਦੋਂ ਕਹੂ ਯਾਰ ਇਹ ਔਗਣ ਤਾਂ ਮੇਰੇ 'ਚ ਵੀ ਹੈ, ਮੈਂ ਗੁਆਂਢੀ ਦੇ ਕਿਉਂ ਦੇਖੀ ਜਾਵਾਂ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੈ ਗਿਰੀਬਾਨ ਮੈਂ। ਤੂੰ ਅੰਦਰ ਮਾੜਾ ਜਿਹਾ ਝਾਕ, ਕਿੰਨੇ ਔਗਣ ਹੈ ਤੇਰੇ 'ਚ। ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ, ਗੁਰ ਪ੍ਰਸਾਦ ਵਿਖਿਆ ਪਰਹਰੈ। ਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਅੰਦਰੋਂ ਜ਼ਹਿਰ ਵਿਕਾਰ ਜਾ। ਗੁਰ ਪ੍ਰਸਾਦ ਵਿਖਿਆ ਪਰਹਰੈ, ਮਨ ਕੀ ਬਾਸਨਾ ਮਨ ਤੇ ਟਰੈ। ਇੰਦਰੀ ਜਿੱਤ ਪੰਚ ਦੋਖ ਤੇ ਰਹਿਤ। ਇਹ ਫਿਰ ਇੰਦਰੀਆਂ ਵੱਸ 'ਚ ਕਰ ਲੈਂਦਾ, ਪੰਜੇ ਜਿਹੜੇ ਵਿਕਾਰਾਂ ਦੇ ਕਾਬੂ ਨਹੀਂ ਆਉਂਦਾ, ਉਹਨਾਂ ਨੂੰ ਸੰਜਮ 'ਚ ਕਰ ਲੈਂਦਾ। ਲੋਭ ਨੂੰ ਉਦਮ ਬਣਾ ਲਿਆ, ਕਾਮ ਨੂੰ ਸੰਜਮ 'ਚ ਕਰ ਲਿਆ, ਲੋਭ ਨੂੰ ਕਿਰਤ ਬਣਾ ਲਿਆ, ਹੰਕਾਰ ਨੂੰ ਨਿਮਰਤਾ ਬਣਾ ਲਿਆ। ਉਹ ਉਹਦੇ ਜਿਹੜੇ ਜੀਵਨ ਦੇ ਵਿੱਚ ਪੰਜ ਇੰਦਰੀ ਜਿੱਤ ਪੰਜ ਦੋਖ ਤੇ ਰਹਿਤ, ਨਾਨਕ ਕੋਟ ਮਧੇ ਹੋਏ ਸਭ ਪਰਸ। ਉਹ ਜਿਹੜਾ ਆਪਣੇ ਜੀਵਨ ਦੇ ਵਿੱਚ ਇਹਨਾਂ ਸਾਰੇ ਵਿਕਾਰਾਂ ਨੂੰ ਕਾਬੂ ਕਰ ਲੈਂਦਾ ਹੈਗਾ। ਫੂਟੋ ਆਂਡਾ ਭਰਮ ਕਾ, ਮਨੇ ਭਇਆ ਪ੍ਰਗਾਸ। ਜਿਹੜਾ ਭਰਮ ਦਾ ਭਾਂਡਾ ਸੀਗਾ, ਮਾਇਆ ਮੋਹ ਭਰਮ, ਕਾਹਦੇ ਕਰਕੇ ਲੱਗਿਆ? ਭਰਮ ਪੈ ਗਿਆ, ਸੱਚ ਹੈ। ਫੂਟੋ ਆਂਡਾ ਭਰਮ ਕਾ, ਮਨੇ ਭਇਆ ਪ੍ਰਗਾਸ, ਕਾਟੀ ਬੇਰੀ ਪਗੈ ਤੇ ਗੁਰ ਕੀਨੀ ਬੰਦ ਖਲਾਸ। ਜਦੋਂ ਭਰਮ ਦਾ ਆਂਡਾ ਫੁੱਟਿਆ, ਬੱਚਾ ਕਦੋਂ ਉਡਾਰੀ ਮਾਰਦਾ? ਆਂਡੇ 'ਚ ਜਦੋਂ ਨਿਕਲਦਾ, ਆਂਡਾ ਫੁੱਟਦਾ ਨਾ, ਫਿਰ ਉਹ ਉਡਾਰੀ ਮਾਰਦਾ। ਜਦੋਂ ਭਰਮ ਦਾ ਆਂਡਾ ਨਿਕਲਿਆ, ਫਿਰ ਸਿੱਖ ਉਡਾਰੀ ਮਾਰਦਾ। ਸਿੱਖ ਗੁਰੂ ਕਾ ਪੰਛੀ ਜਾਣੋ, ਸੇਵਾ ਸਿਮਰਨ ਪੰਖ ਪਛਾਣੋ। ਸਿੱਖ ਗੁਰੂ ਦਾ ਕੀ ਹੈ? ਪੰਛੀ ਹੈ। ਇਹਦੇ ਪੰਖ ਕਿਹੜੇ ਹੈ? ਇੱਕ ਸੇਵਾ ਦਾ, ਇੱਕ ਸਿਮਰਨ ਦਾ। ਫੂਟੋ ਆਂਡਾ ਭਰਮ ਕਾ, ਮਨੇ ਭਇਆ ਪ੍ਰਗਾਸ, ਕਾਟੀ ਬੇਰੀ ਪਗਾ ਤੇ, ਪਗਾਂ ਤੋਂ ਬੇੜੀ ਕੱਟਤੀ, ਗੁਰ ਕੀਨੀ ਬੰਦ ਖਲਾਸ। ਆਵਣ ਜਾਣ ਰਹਿਓ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦੀਓ। ਜਦੋਂ ਪਰਮਾਤਮਾ ਦਾ ਨਾਮ ਹਿਰਦੇ 'ਚ ਵਸਿਆ, ਫਿਰ ਤਪਦਾ ਜਿਹੜਾ ਕੜਾਹਾ ਵਿਕਾਰਾਂ ਦਾ ਸੀਗਾ, ਅੰਦਰੋਂ ਸਾਰਾ ਖਾਲੀ ਹੋ ਗਿਆ। ਤੇ ਜੀਵਨ ਜਿਉਂਦਿਆਂ ਹਰ ਕਾ ਸੇਵਕ ਸੋ ਹਰ ਜੇਹਾ। ਜਦੋਂ ਇਹ ਸਾਰੇ ਵਿਕਾਰ ਜਾਂਦੇ ਨੇ, ਫਿਰ ਤੇਹ ਨਰ ਹਰ ਅੰਤਰ ਨਹੀਂ, ਨਾਨਕ ਉਹ ਮਨੁੱਖ ਜਿਹਦੇ ਅੰਦਰੋਂ ਵਿਕਾਰਾਂ ਤੋਂ ਮੁਕਤੀ ਹੋ ਗਈ ਜਿਉਂਦੇ ਜੀ। ਬਾਬਾ ਜੀ ਕਹਿੰਦੇ ਨੇ, ਮਰਨ ਮੁਕਤ ਕਿਨ ਪਾਈ, ਮਰੇ ਤੋਂ ਕਿਹਨੇ ਪੁੱਛਣਾ ਵੀ ਮੁਕਤ ਹੋਇਆ ਕਿ ਨਹੀਂ ਹੋਇਆ। ਮੂਏ ਹੁਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੈ ਕੋਇਲਾ। ਬਾਬਾ ਭਗਤ ਜੀ ਕਹਿੰਦੇ ਨੇ, ਕਹਿੰਦੇ ਜੇ ਮੋਏ ਹੋਏ ਨੂੰ ਮੁਕਤ ਦਿਓਗੇ, ਕਿਹਨੂੰ ਪਤਾ ਲੱਗੂ? ਮੂਏ ਹੁਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੈ ਕੋਇਲਾ। ਇਹ ਪੰਡੀਆ ਮੋਕੋ ਢੇਡ ਕਹਿਤ ਹੈ, ਤੇਰੀ ਪੈਜ ਪਛੌਡੀ ਹੋਇਲਾ। ਹੁਣ ਤਾਂ ਮੈਨੂੰ ਇਹ ਢੇਡ ਆਖੀ ਜਾਂਦਾ ਬਾਹਮਣ, ਤੇ ਮਰੇ ਤੋਂ ਕਹਿੰਦੇ ਮੁਕਤੀ ਹੁਣੇ ਦਿਖਾ। ਭਗਤ ਨਾਮਦੇਵ ਬੜੇ ਪਿਆਰੇ ਸ਼ਬਦ ਨੇ। ਉਹ ਜਿਉਂਦੇ ਜੀ ਵਿਕਾਰਾਂ ਤੋਂ ਮੁਕਤ ਹੋ ਜਾਂਦੇ ਨੇ, ਜਿਹੜੇ ਪਰਮਾਤਮਾ ਦੇ ਨਾਮ। ਆਪਾਂ ਇੱਥੇ ਬੈਠੇ ਹਾਂ, ਇੱਕੋ ਇੱਕ ਮਕਸਦ ਹੈ ਕਿ ਵੀ ਸਚਿਆਰਾ ਹੋਈਐ। ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ ਮੂਲ ਤੱਤ ਭਾਗ ਹਿਰਦੇ 'ਚ ਵਸਾ ਲੈਣਾ। ਇਹ ਕਿਉਂ ਆਏ ਆ?
ਜੀਵਨ ਸਚਿਆਰਾ ਹੋ ਜੇ। ਇਹਦੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਬਖੀਲੀ, ਈਰਖਾ, ਦਵੈਤ, ਇਹ ਜਿਹੜੇ ਜ਼ਹਿਰਾਂ ਨੇਗੀਆਂ, ਇਹ ਨਿਕਲ ਜੇ। ਇੱਕੋ ਇੱਕ ਮਕਸਦ ਹੈ ਗੁਰੂ ਘਰ ਆਉਣ ਦਾ। ਜਿਹੜਾ ਕੋਈ ਹੋਰ ਮਕਸਦ ਲੈ ਕੇ ਆਉਂਦਾ ਹੈ, ਕੁਝ ਨਹੀਂ ਪੱਲੇ ਪੈਣਾ, ਮਿਲ ਜਾਣਾ, ਜੀਵਨ ਨਹੀਂ ਬਦਲਣਾ। ਕੁਝ ਸੁੱਖ ਸਹੂਲਤਾਂ ਮੰਗੋਗੇ, ਮਿਲ ਜਾਣਗੀਆਂ, ਗੁਰੂ ਦੇਊਗਾ, ਪਰ ਆਨੰਦ ਉਹਦੇ ਆਉਣਾ ਜਿੱਦੇ ਜੀਵਨ ਸਚਿਆਰ ਹੋ ਗਿਆ। ਮਹਾਰਾਜ ਕਹਿੰਦੇ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਜਿਹੜਾ ਉਹ ਜਿਹਦੇ 'ਚੋਂ ਗੁਣ ਆ ਗਏ, ਵਿਕਾਰਾਂ ਤੋਂ ਮੁਕਤ ਹੋ ਗਿਆ, ਫਿਰ ਉਹ ਪ੍ਰਮਾਤਮਾ ਦਾ ਰੂਪ ਹੋ ਜਾਂਦਾ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ, ਜਿਉ ਜਲ ਤਰੰਗ ਉਠੈ ਬਹੁ ਭਾਂਤੀ, ਫਿਰ ਸਲਲੈ ਸਲਲ ਸਮਾਇ। ਜਿਵੇਂ ਤਰੰਗ ਲਹਿਰ ਉੱਠੀ ਹੈ ਤੇ ਹੈ ਸਮੁੰਦਰ ਦਾ ਰੂਪ ਹੀ ਹੈ, ਇਸ ਤਰ੍ਹਾਂ ਉਹ ਜਿਹੜਾ ਭਗਤ ਹੈ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਕੈ। ਜਿਹਨੂੰ ਬਾਬਾ ਕਬੀਰ ਜੀ ਨੇ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ। ਉਹ ਫਿਰ ਉਹ ਜਿੱਧਰ ਦੇਖਦਾ ਹੈ, ਉਹ ਫਿਰ ਸਾਰਿਆਂ ਵਿੱਚ ਪਰਮਾਤਮਾ ਦੇਖਦਾ ਹੈ। ਉਹ ਫਿਰ ਈਰਖਾ ਨਹੀਂ ਕਿਸੇ ਨਾਲ ਰਹਿੰਦੀ। ਮਹਾਰਾਜ ਕਹਿੰਦੇ, ਇਹ ਬਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰ ਹੀ ਆਏ। ਫਿਰ ਅੱਖਾਂ ਨਾਲ ਸੰਸਾਰ ਦੇ ਵਿੱਚੋਂ ਪਰਮਾਤਮਾ ਦੀ ਨਜ਼ਰ ਆਉਂਦੀ ਹੈ। ਤੇ ਬੜੇ ਪਿਆਰੇ ਸ਼ਬਦ, ਤਾਂ ਹੀ ਤਾਂ ਮੇਰੇ ਗੁਰੂ ਪਿਤਾ ਨੇ ਕਿਹਾ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਹਉ ਖਾਲਸੇ ਕਾ ਖਾਲਸਾ ਮੇਰੋ, ਹਉ ਖਾਲਸੇ ਕਾ ਖਾਲਸਾ ਮੇਰੋ, ਓਤ ਪੋਤ ਸਾਗਰ ਬੂੰਦੇਰੋ। ਜਿਵੇਂ ਬੂੰਦ ਤੇ ਸਾਗਰ ਇੱਕ ਹੈ, ਇਸ ਤਰ੍ਹਾਂ ਸਿੱਖ ਹੈ ਜਿਹੜਾ, ਉਹ ਗੁਰੂ ਦਾ ਰੂਪ ਹੋ ਜਾਂਦਾ ਹੈ। ਜਿਹਨੂੰ ਪੰਜਵੇਂ ਪਾਤਸ਼ਾਹ ਦਾ ਬੜਾ ਪਿਆਰਾ ਸ਼ਬਦ ਹੈ, ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਗੁਰੂ ਸਿੱਖ, ਸਿੱਖ ਗੁਰੂ ਹੈ। ਇਹ ਸਾਰੀ ਪਰਪਾਟੀ ਚਲਾ ਤੀ ਗੁਰੂ ਨਾਨਕ ਮਹਾਰਾਜ ਨੇ। ਗੁਰੂ ਅੰਗਦ ਦੇਵ ਲਹਿਣੇ ਨੂੰ ਮੱਥਾ ਟੇਕ ਕੇ ਸਿੱਖ ਨੂੰ ਗੁਰੂ ਬਣਾਤਾ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼। ਕਦੋਂ ਬਣਿਆ? ਜਦੋਂ ਉਹ ਇੱਕ ਪਰਮਾਤਮਾ ਦੇ ਉਪਦੇਸ਼ ਦੇ ਰਸਤੇ ਤੇ ਚੱਲਿਆ, ਉਹ ਚਾਲ ਚੱਲਿਆ। ਰਾਮ ਨਾਮ ਮੰਤਰ ਹਿਰਦੈ ਦੇਵੈ, ਨਾਨਕ ਮਿਲਨ ਸੁਭਾਈ। ਪਰ ਹੋਇਆ ਕਦੋਂ? ਜਦੋਂ ਪਰਮਾਤਮਾ ਦਾ ਨਾਮ ਮੰਤਰ, ਜੇ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਣ, ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ। ਇਹ ਸੱਚੀ ਕਰਕੇ ਮੰਨ ਲੈ, ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਉਹ ਸੰਸਾਰ ਤੇ ਮੁਕਤਾ ਹੋ ਜਾਂਦਾ ਹੈ। ਤਾਂ ਤੇ ਆਪਾਂ ਵੀ ਸਿਮਰਨ ਕਰਨਾ ਕਰੀਏ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਮਹਾਰਾਜ ਕਿਰਪਾ ਕਰਨ, ਇਹ ਪਰਮਾਤਮਾ ਦਾ ਨਾਮ ਸਾਡੇ ਵੀ ਹਿਰਦੇ 'ਚ ਵਸ ਜਾ ਕੇ, ਤਾਂ ਕਿ ਅਸੀਂ ਵੀ ਜੀਵਨ ਜਿਉਂਦਿਆਂ ਮੁਕਤ ਹੋ ਸਕੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਰੀਆਂ ਸੰਗਤਾਂ ਦਾ ਧੰਨਵਾਦ ਤੇ ਸਾਰੀਆਂ ਸੰਗਤਾਂ ਨੇ ਬੇਨਤੀ ਪ੍ਰਵਾਨ ਕਰਨੀ। ਆਪਣੇ ਕੋਲ ਸਮਾਂ ਕਾਫੀ ਥੋੜਾ ਹੈ, ਆਪਣੀ ਵਿਚਾਰ ਹੈ, ਤਾਂ ਕਿ ਆਪਾਂ ਸਮਾਂ ਵੱਧ ਦੇਵਾਂਗੇ। ਇਹ ਜਿਹੜੀ ਆਪਾਂ ਸਵਈਆਂ ਦੀ ਵਿਚਾਰ ਕਰਦੇ ਹਾਂ, ਕੁਝ ਸੁਣਾਉਣਾ ਚਾਹੁੰਦੇ ਨੇ, ਉਹ ਵੀ ਨਾਲ ਫਿਰ ਟਾਈਮ ਤਾਂ ਹੋ ਜਾਵੇ। 5 ਵਜੇ ਕੋਸ਼ਿਸ਼ ਕਰੀਏ ਅੱਧੇ ਨਾਲ ਆਪਾਂ ਲਾ ਕੇ ਨਾ ਥੋੜਾ ਉਦਮ ਨਾਲ ਕੇ, ਤਾਂ ਕਿ ਆਪਣਾ ਜਿਹੜਾ ਸਵਈਏ ਵੀ ਜਾਂ ਜਿਹੜੀ ਰਹਿੰਦੀ ਬਾਣੀ ਹੈ ਧਿਆਨ ਨਾਲ ਪੜ੍ਹੀ ਜਾਵੇ ਤੇ ਜਿਹੜੇ ਸ਼ਲੋਕ ਨੇ ਨੌਵੇਂ ਪਾਤਸ਼ਾਹ ਦੇ ਉਹ ਵੀ ਆਪਾਂ ਸਮਾਪਤੀ ਤੱਕ ਪੂਰੇ ਕਰ ਲਈਏ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।